ਇਹ ਆ ਜੀ ਬੰਗਲਾਦੇਸ਼ ਦੇ ਅੱਜ ਕੱਲ੍ਹ ਦੇ ਕਰਤਾ ਧਰਤਾ, ਸ਼ੇਖ ਹਸੀਨਾ ਤੋਂ ਬਾਅਦ ਇਹ ਮੁਹੰਮਦ ਯੂਨਸ, ਜਿਹੜੇ ਇਸ ਵੇਲੇ ਖਬਰਾਂ ਦੇ ਵਿੱਚ ਆ। ਥੋੜੇ ਦਿਨ ਪਹਿਲਾਂ ਇਹ ਚਾਈਨਾ ਦੇ ਵਿੱਚ ਜਾਂਦੇ ਆ ਆਪਣੇ ਚਾਰ ਦਿਨ ਦੇ ਦੌਰੇ ਦੇ ਲਈ, ਇਹ ਮਾਰਚ ਦੇ ਵਿੱਚ ਹੀ ਛੱਬੀ ਤੋਂ ਲੈ ਕੇ ਉਨੱਤੀ ਦੇ ਤਰੀਕ ਦੇ ਵਿੱਚ। ਉੱਥੇ ਜਾ ਕੇ ਜਿਹੜਾ ਇਹ ਬਿਆਨ ਦਿੰਦੇ ਆ, ਉਹਦਾ ਇੱਕ ਵਿਵਾਦ ਸ਼ੁਰੂ ਹੋ ਗਿਆ ਪੂਰੇ ਇੰਡੀਆ ਦੇ ਵਿੱਚ। ਬਿਆਨ ਕੀ ਦਿੰਦੇ ਆ ਕਿ ਇੰਡੀਆ ਦੀਆਂ ਜਿਹੜੀਆਂ ਇਹ ਇਹ ਸੱਤ ਸਟੇਟਸ ਹੈਗੀਆਂ ਆਹ ਸਿਲੀਗੁੜੀ ਕੋਰੀਡੋਰ ਤੋਂ ਇੱਧਰ ਇੱਧਰ ਵਾਲੀਆਂ, ਕਿ ਉਹ ਉਹ ਇੱਕ ਲੈਂਡ ਲੌਕ ਰਾਜ ਹੈਗੇ ਆ, ਉਹਨਾਂ ਨੂੰ ਕੋਈ ਸਮੁੰਦਰ ਵਗੈਰਾ ਨਹੀਂ ਲੱਗਦਾ ਹੈਗਾ, ਉਹਨਾਂ ਨੂੰ ਸਮੁੰਦਰ ਸਾਰਾ ਲੱਗਦਾ ਆ ਬੰਗਲਾਦੇਸ਼ ਦੇ ਥਰੂ। ਸੋ ਉਹਨਾਂ ਨੇ ਕਿਹਾ ਕਿ ਚਾਈਨਾ ਵਾਲਿਆਂ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈਗੀ ਆ, ਇੱਧਰ ਤੁਸੀਂ ਵਧੀਆ ਕੋਈ ਬਿਜ਼ਨਸ ਕਰ ਸਕਦੇ ਆ। ਸੋ ਇੱਕ ਇਨਡਾਇਰੈਕਟ ਤਰੀਕੇ ਦੇ ਨਾਲ ਇਹ ਮੁਹੰਮਦ ਯੂਨਸ ਚਾਈਨਾ ਵਾਲਿਆਂ ਨੂੰ ਇਹ ਕਹਿ ਕੇ ਗਏ ਆ ਕਿ ਤੁਸੀਂ ਆ ਜਿਹੜਾ ਚਿਕਨ ਨੈਕ ਕੋਰੀਡੋਰ ਹੈਗਾ ਇੰਡੀਆ ਦਾ, ਸਿਲੀਗੁੜੀ ਕੋਰੀਡੋਰ, ਜਿਹੜਾ ਕਿ ਸਿਰਫ ਬਾਈ ਕਿਲੋਮੀਟਰ ਚੌੜਾ ਹੈ ਤੇ ਤੇ ਸੱਤਰ ਕਿਲੋਮੀਟਰ ਜਿਹੜਾ ਲੰਬਾ ਆ, ਤੁਸੀਂ ਇੱਧਰ ਨੂੰ ਧਿਆਨ ਦਿਓ। ਜੇ ਤੁਸੀਂ ਇੱਥੇ ਕਬਜ਼ਾ ਕਰ ਲੈਂਦੇ ਆ ਤਾਂ ਆਹ ਜਿਹੜੀਆਂ ਸੱਤ ਰਾਜ ਹੈਗੇ ਆ ਇੰਡੀਆ ਦੇ, ਇਹ ਉਹਨਾਂ ਨਾਲੋਂ ਕੱਟ ਆਊਟ ਹੋ ਸਕਦਾ ਆ। ਤੇ ਜੇਕਰ ਤੁਸੀਂ ਕੱਲ੍ਹ ਨੂੰ ਬਿਜ਼ਨਸ ਆਪਣਾ ਕਰਨਾ ਤਾਂ ਬੰਗਲਾਦੇਸ਼ ਤੁਹਾਨੂੰ ਪੂਰਾ ਰਾਹ ਦੇ ਸਕਦਾ ਹੈ, ਤੁਸੀਂ ਪੂਰਾ ਆਪਣਾ ਸਮੁੰਦਰ ਦੇ ਰਾਹੀਂ ਜੋ ਵੀ ਵਪਾਰ ਕਰਨਾ ਹੈ ਉਹ ਕਰ ਸਕਦੇ ਆ, ਤੁਹਾਨੂੰ ਘੁੰਮ ਕੇ ਮੀਆਂਮਾਰ ਦੇ ਉੱਪਰ ਦੀ ਜਾਣ ਦੀ ਲੋੜ ਨਹੀਂ ਹੈਗੀ। ਇਨਡਾਇਰੈਕਟਲੀ ਤਰੀਕੇ ਨਾਲ ਇਹ ਮੁਹੰਮਦ ਯੂਨਸ ਸਾਹਿਬ ਉੱਥੇ ਜਾ ਕੇ ਉਹਨਾਂ ਨੂੰ ਇਹ ਚੀਜ਼ ਕਹਿ ਕੇ ਆਏ ਆ, ਜਿਹਦਾ ਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ। ਤੇ ਜਿਹੜੇ ਸੈਨਾ ਮੁਖੀ ਹੈਗੇ ਇੰਡੀਆ ਦੇ, ਉਹਨਾਂ ਨੇ ਵੀ ਕਿਹਾ ਕਿ ਇਹ ਜਿਹੜਾ ਚਿਕਨ ਨੈਕ ਕੋਰੀਡੋਰ ਹੈਗਾ, ਇਹ ਇੰਡੀਆ ਦਾ ਵੀਕ ਪੁਆਇੰਟ ਨਹੀਂਗਾ, ਇਹ ਸਟਰੋਂਗ ਪੁਆਇੰਟ ਹੈਗਾ। ਸਾਡੀ ਜਿਹੜੀ ਜ਼ਿਆਦਾਤਰ ਸੈਨਾ ਹੈਗੀ ਆ, ਅਸਾਮ ਰਾਈਫਲਸ ਹੋ ਗਏ ਜਾਂ ਹੋਰ ਜਿੰਨੀ ਵੀ ਸੈਨਾ ਹੈਗੀ ਆ, ਇਹਦੇ ਲਾਗੇ ਛਾਗੇ ਹੀ ਬੈਠੀ ਆ, ਅਸੀਂ ਛੇਤੀ ਇੱਥੇ ਇਕੱਠੇ ਹੋ ਸਕਦੇ ਆ ਬਹੁਤ ਵੱਡੀ ਮਾਤਰਾ ਦੇ ਵਿੱਚ। ਸੋ ਇਹ ਸਾਡਾ ਇੱਕ ਵੀਕ ਪੁਆਇੰਟ ਨਹੀਂਗਾ, ਇਹ ਸਾਡਾ ਇੱਕ ਮਜ਼ਬੂਤ ਕੜੀ ਹੈਗੀ ਆ। ਤੇ ਬਹੁਤ ਸਾਰੇ ਜਿਹੜੇ ਅਸਾਮ ਦੇ ਵੀ ਇਹ ਸੀਐਮ ਸੀਗੇ, ਉਹਨਾਂ ਨੇ ਵੀ ਇਹਨਾਂ ਦਾ ਵਿਰੋਧ ਕੀਤਾ ਕਾਫੀ। ਫਿਲਹਾਲ ਉਹ ਇਸ ਹਿਸਾਬ ਨਾਲ ਉੱਥੇ ਜਾ ਕੇ ਬਿਆਨ ਦੇ ਕੇ ਇਸ ਵੇਲੇ ਵਿਵਾਦਾਂ ਦੇ ਵਿੱਚ ਆ ਚੁੱਕੇ ਆ। ਪਹਿਲਾਂ ਵੀ ਉੱਥੇ ਜਿਹੜਾ ਹਿੰਦੂ ਜਿਹੜੇ ਸੀਗੇ, ਇੱਕ ਉੱਥੇ ਪੰਡਤ ਸੀਗੇ, ਉਹਨਾਂ ਨੂੰ ਵੀ ਅੰਦਰ ਕੀਤਾ ਤੇ ਹਿੰਦੂਆਂ ਦੇ ਬਹੁਤ ਸਾਰੇ ਮੰਦਰਾਂ ਤੇ ਵੀ ਜੋ ਹਮਲੇ ਹੋ ਰਹੇ ਆ, ਅਟੈਕਸ ਹੋ ਰਹੇ ਆ ਉੱਥੇ, ਕਿਉਂਕਿ ਹਿੰਦੂ ਉੱਥੇ ਮਿਨੋਰਿਟੀਜ਼ ਹੈਗੇ ਆ, ਉਹਨਾਂ ਦੀ ਵਜ੍ਹਾ ਕਰਕੇ ਵੀ ਇਹ ਕਾਫੀ ਕਲੈਸ਼ ਇੰਡੀਆ ਤੇ ਬੰਗਲਾਦੇਸ਼ ਦਾ ਪਹਿਲਾਂ ਚੱਲਦਾ ਹੀ ਰਿਹਾ। ਸੋ ਜਦੋਂ ਸ਼ੇਖ ਹਸੀਨਾ ਸੀਗੀ, ਉਹਨਾਂ ਟਾਈਮ ਤਾਂ ਇੰਡੀਆ ਦੇ ਨਾਲ ਇਹਨਾਂ ਦੇ ਜਿਹੜੇ ਰਿਲੇਸ਼ਨ ਸੀਗੇ ਉਹ ਬੈਟਰ ਹੋ ਚੁੱਕੇ ਸੀਗੇ, ਪਰ ਹੁਣ ਇਹ ਜਦ ਦੇ ਮੁਹੰਮਦ ਯੂਨਸ ਆਏ ਆ, ਇਹਨਾਂ ਦੇ ਜਿਹੜੇ ਰਿਲੇਸ਼ਨ ਆ ਪਾਕਿਸਤਾਨ ਨਾਲ ਤਾਂ ਬੈਟਰ ਹੋਏ ਆ, ਕਿਉਂਕਿ ਇਹ ਪਾਕਿਸਤਾਨ ਨੂੰ ਤਾਂ ਕਹਿ ਰਿਹਾ ਕਿ ਹੁਣ ਤੁਸੀਂ ਬਿਨਾਂ ਵੀਜ਼ਾ ਤੋਂ ਵੀ ਇੱਧਰ ਇਹ ਫ੍ਰੀ ਜਿਹੜਾ ਹੈਗਾ ਉਹ ਵਿਜ਼ਿਟ ਕਰ ਸਕਦੇ ਆ। ਪਰ ਇੰਡੀਆ ਦੇ ਖਿਲਾਫ ਇਹ ਫਿਲਹਾਲ ਇਸ ਤਰ੍ਹਾਂ ਦੇ ਜਾ ਜਾ ਕੇ ਉਹਨਾਂ ਨੂੰ ਸਕੀਮਾਂ ਦੇ ਰਿਹਾ, ਉਹਨਾਂ ਦੀਆਂ ਕਮਜ਼ੋਰ ਕੜੀਆਂ ਦੱਸ ਰਿਹਾ ਕਿ ਆਹ ਵਾਲਾ ਸਿਸਟਮ ਤੁਸੀਂ ਉੱਥੇ ਕਰ ਸਕਦੇ ਹੈਗੇ। ਦੈਨਿਕ ਭਾਸਕਰ ਦੀ ਇਸ ਖਬਰ ਦੇ ਮੁਤਾਬਕ ਜਿਹੜਾ ਚਾਈਨਾ ਉਹਨੇ ਭੂਟਾਨ ਦਾ ਦੋ ਪਰਸੈਂਟ ਜਿਹੜੀ ਜ਼ਮੀਨ ਹੈਗੀ ਆ ਉਹ ਉੱਤੇ ਕਬਜ਼ਾ ਕੀਤਾ ਹੋਇਆ, ਭੂਟਾਨ ਵਾਲੇ ਹਾਲੇ ਕਿ ਇਨਕਾਰ ਕਰ ਰਿਹਾ, ਪਰ ਇਸ ਖਬਰ ਦੇ ਮੁਤਾਬਕ ਤੇ ਇਹਨਾਂ ਦੇ ਮੁਤਾਬਕ ਇਹ ਉੱਥੇ ਇਹਨਾਂ ਨੇ ਬਾਈ ਪਿੰਡ ਵੀ ਇਹਨਾਂ ਨੇ ਵਸਾਇਆ ਹੋਇਆ ਚਾਈਨਾ ਵਾਲਿਆਂ ਨੇ। ਤੇ ਇਹ ਲਗਭਗ ਭੂਟਾਨ ਦੇ ਵਿੱਚ ਜਿਹੜੀ ਇੱਕ ਇਹ ਡੋਕਲਾਮ ਨਾਮ ਦੀ ਜਗ੍ਹਾ ਹੈਗੀ ਆ, ਉਹਦੇ ਲਾਗੇ ਛਾਗੇ ਇਹਨਾਂ ਨੇ ਇਹ ਪੂਰਾ ਜਿਹੜਾ ਵੀ ਹੈਗਾ ਵਸਾਇਆ ਹੈਗਾ। ਤੇ ਜਿਹੜਾ ਇਹ ਡੋਕਲਾਮ ਨਾਮ ਦੀ ਜਗ੍ਹਾ ਹੈਗੀ, ਇਹ ਸਿਲੀਗੁੜੀ ਤੋਂ ਸਿਰਫ ਸੌ ਕਿਲੋਮੀਟਰ ਦੇ ਯਾਨੀ ਕਿ ਵਕਬੇ ਦੇ ਉੱਤੇ ਹੈਗੀ ਆ। ਸੋ ਇਹ ਵੀ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੇ ਨਾਲ ਜਿਹੜਾ ਸਿਕਿਉਰਿਟੀ ਨੂੰ ਇਹ ਥ੍ਰੈਟ ਜਿਹੜਾ ਹੈਗਾ ਇੰਡੀਆ ਦੀ ਨੂੰ ਹੈਗਾ ਆ। ਜੇ ਇੰਡੀਆ ਦੀਆਂ ਇਹ ਚਿਕਨ ਨੈਕ ਤੋਂ ਇੱਧਰ ਵਾਲੀਆਂ ਇਹ ਸਟੇਟਸ ਦੀ ਗੱਲ ਕੀਤੀ ਜਾਵੇ, ਜਿਹਦੇ ਵਿੱਚ ਅਰੁਣਾਚਲ ਪ੍ਰਦੇਸ਼ ਹੋ ਗਿਆ, ਮਨੀਪੁਰ ਹੋ ਗਿਆ, ਮੇਘਾਲਿਆ ਹੋ ਗਿਆ, ਇਹ ਜਿਹੜੀਆਂ ਸਟੇਟਸ ਹੈਗੀਆਂ ਇਹਨਾਂ ਦੇ ਵਿੱਚ, ਨਾਗਾਲੈਂਡ ਹੋ ਗਿਆ, ਇਹਨਾਂ ਦੇ ਵਿੱਚ ਟਰਬਲ ਰਹਿੰਦੀ ਆ। ਲੋਕ ਇੱਥੇ ਫੌਜ ਦੇ ਨਾਲ ਮੁਕਾਬਲਾ ਕਰ ਰਹੇ ਆ, ਸਰਕਾਰਾਂ ਦੇ ਨਾਲ ਲੜ ਰਹੇ ਆ। ਇੱਥੇ ਕੋਈ ਕਿਤੇ ਇਹ ਡੋਡਿਆਂ ਅਫੀਮ ਦੀ ਖੇਤੀ ਬਹੁਤ ਹੋ ਰਹੀ ਆ। ਮੀਆਂਮਾਰ ਦੇ ਨਾਲ ਇਹਨਾਂ ਦਾ ਏਰੀਆ ਲੱਗਦਾ ਕਰਕੇ ਇੱਥੇ ਬਹੁਤ ਸਾਰੇ ਜਿਹੜੇ ਇਹ ਲੋਕ ਹੈਗੇ ਆ, ਜਿਹੜੇ ਉੱਧਰੋਂ ਹਥਿਆਰਬੰਦ ਤਰੀਕੇ ਨਾਲ ਇੱਕ ਤਰ੍ਹਾਂ ਨਾਲ ਇਹਨਾਂ ਦੇ ਵਿੱਚ ਇਹ ਵਿਦਰੋਹ ਚੱਲਦਾ ਰਹਿੰਦਾ। ਜੇ ਮਨੀਪੁਰ ਦੀ ਗੱਲ ਕਰੀਏ ਤਾਂ ਉੱਥੇ ਇਸ ਵੇਲੇ ਅਫਸਪਾ ਵਰਗੇ ਕਾਨੂੰਨ ਲੱਗੇ ਹੋਏ ਆ, ਦੇਖਦੇ ਹੀ ਸਾਰ ਜਾਣੀ ਕਿ ਗੋਲੀ ਮਾਰਨ ਦੇ, ਰਾਸ਼ਟਰਪਤੀ ਸ਼ਾਸਨ ਉੱਥੇ ਲੱਗਾ ਹੋਇਆ ਹੈ ਨਾ। ਸੋ ਇਸ ਤਰ੍ਹਾਂ ਨਾਲ ਇਹ ਟਰਬਲ ਵਾਲਾ ਏਰੀਆ ਹਮੇਸ਼ਾ ਤੋਂ ਰਿਹਾ ਹੀ ਆ। ਤੇ ਅਰੁਣਾਚਲ ਪ੍ਰਦੇਸ਼ ਦੇ ਉੱਤੇ ਚਾਈਨਾ ਵਾਲੇ ਹਮੇਸ਼ਾ ਤੋਂ ਹੀ ਆਪਣਾ ਅਧਿਕਾਰ ਜਤਾਉਂਦੇ ਰਹੇ ਆ। ਪਿਛਲੀ ਵਾਰੀ ਜਦੋਂ ਉੱਥੇ ਓਲੰਪਿਕ ਖੇਡਾਂ ਹੋਈਆਂ ਸੀ, ਉੱਥੋਂ ਦੇ ਜਿਹੜੇ ਇਹ ਕੋਈ ਖਿਡਾਰੀ ਸੀਗੇ, ਉਹਨਾਂ ਨੂੰ ਕਹਿੰਦੇ ਤੁਹਾਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਗੀ, ਤੁਸੀਂ ਤਾਂ ਹੈ ਹੀ ਚਾਈਨਾ ਦੇ ਆ, ਫਲਾਈਟ ਫੜੋ ਤੇ ਆ ਜਾਓ ਨਾ। ਇਸ ਤਰ੍ਹਾਂ ਦੇ ਨਾਲ ਇਹ ਵਿਵਾਦਪੂਰਨ ਜਿਹੜੇ ਆਪਣੇ ਬਿਆਨ ਸਮੇਂ-ਸਮੇਂ ਤੇ ਜਾਰੀ ਕਰਦੇ ਰਹਿੰਦੇ ਆ। ਤੇ ਅਰੁਣਾਚਲ ਪ੍ਰਦੇਸ਼ ਨੂੰ ਤਾਂ ਇਹ ਚਾਈਨਾ ਵਾਲੇ ਕਹਿੰਦੇ ਆ ਇਹ ਕਿ ਸਾਡਾ ਹੀ ਹਿੱਸਾ ਹੈ। ਸੋ ਉਹਦੇ ਵਿਚਕਾਰ ਜਾ ਕੇ ਇਹ ਹੁਣ ਬੰਗਲਾਦੇਸ਼ ਦੇ ਜਿਹੜੇ ਇਹ ਯੂਨਸ ਸਾਹਿਬ ਕਹਿ ਕੇ ਆਏ ਆ ਕਿ ਤੁਸੀਂ ਇਹ ਜਿਹੜੇ ਸੱਤ ਸਟੇਟਸ ਹੈਗੀਆਂ ਆ, ਉਹਨਾਂ ਦਾ ਤਾਂ ਸਿਰਫ ਜਿਹੜਾ ਸਮੁੰਦਰ ਲੱਗਦਾ ਹੈ, ਤਾਂ ਲੈਂਡ ਲੌਕ ਰਾਜ ਹੈਗੇ ਆ ਸਾਰੇ, ਸਮੁੰਦਰ ਜਿਹੜਾ ਵੀ ਲੱਗਦਾ ਇਹ ਬੰਗਲਾਦੇਸ਼ ਦੇ ਥਰੂ ਹੀ ਇੱਥੇ ਲੱਗਦਾ ਆ, ਸੋ ਤੁਸੀਂ ਇੱਧਰ ਨੂੰ ਧਿਆਨ ਦਿਓ। ਉਹਨੇ ਇਨਡਾਇਰੈਕਟਲੀ ਇਹ ਚੀਜ਼ ਕਹੀ। ਜੇ ਗੱਲ ਕੀਤੀ ਜਾਵੇ ਚਾਈਨਾ ਨੇ ਤਾਂ ਜਿਹੜਾ ਇਹ ਪੀਓਕੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈਗਾ, ਉਹਦੇ ਵਿੱਚ ਵੀ ਇੱਕ ਪੂਰਾ ਆਪਣਾ ਰਾਹ ਬਣਾਇਆ ਹੋਇਆ, ਜਿਹੜਾ ਕਿ ਵਪਾਰ ਉਹ ਸਮੁੰਦਰ ਦੇ ਵਿੱਚ ਇੱਧਰ ਦੀ ਵੀ ਕਰਦੇ ਆ। ਤੇ ਇਹਨਾਂ ਨੇ ਇੱਧਰੋਂ ਮੀਆਂਮਾਰ ਦੇ ਵਿੱਚ ਵੀ ਆਪਣਾ ਇੱਕ ਬਣਾਉਣ ਜਾ ਰਹੇ ਆ, ਕਿਉਂਕਿ ਚਾਈਨਾ ਨੂੰ ਉੱਧਰੋਂ ਘੁੰਮਣ ਕੇ ਜਾਣਾ ਪੈਂਦਾ ਸੀ ਜਦੋਂ ਕੋਈ ਵੀ ਆਪਣੇ ਇਹ ਪੋਰਟ ਦੇ ਥਰੂ ਕੋਈ ਵੀ ਬਿਜ਼ਨਸ ਕਰਦੇ ਹੈਗੇ ਆ ਪੂਰੇ ਵਰਲਡ ਦੇ ਨਾਲ, ਜਿੱਥੋਂ ਸ਼ਿਪ ਵਗੈਰਾ ਦੇ ਥਰੂ। ਸੋ ਹੁਣ ਇਹ ਜਾ ਕੇ ਕਹਿ ਕੇ ਆਇਆ ਕਿ ਮੁਹੰਮਦ ਯੂਨਸ ਵੀ ਤੁਸੀਂ ਇਹ ਇਨਡਾਇਰੈਕਟਲੀ ਪਿਆ ਰਾਜਾਂ ਦੇ ਵਿੱਚੋਂ ਸਿੱਧੀ ਤੁਸੀਂ ਕੱਢੋ ਬੰਗਲਾਦੇਸ਼ ਦੇ ਵਿੱਚ ਹੀ, ਤੇ ਇੱਥੋਂ ਤੁਹਾਨੂੰ ਹੋਰ ਲਾਗੇ ਹੋ ਜਾਊਗਾ ਇੱਥੇ ਸਾਰੀ ਦੁਨੀਆ ਦੇ ਨਾਲ ਵਪਾਰ ਕਰਨ ਦੇ ਲਈ। ਸੋ ਇਸ ਤਰ੍ਹਾਂ ਉਹ ਇੱਕ ਇਨਡਾਇਰੈਕਟ ਵੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਉੱਥੇ ਜਾ ਕੇ ਕਹਿ ਕੇ ਆਇਆ, ਜਾਂ ਕਹਿ ਲਓ ਕਿ ਚਾਈਨਾ ਨੂੰ ਖੁਸ਼ ਕਰਨ ਦੇ ਲਈ ਕਹਿ ਕੇ ਆਇਆ। ਸੋ ਇਸ ਤਰ੍ਹਾਂ ਕਰਕੇ ਇਹ ਸਾਰਾ ਇੱਕ ਵਿਵਾਦਪੂਰਨ ਜਿਹੜਾ ਬਿਆਨ ਸੀਗੇ ਉਹਨਾਂ ਨੇ ਹੁਣ ਦਿੱਤੇ ਆ। ਸੋ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਉਹ ਇਹ ਵੱਡੀ ਮੱਛੀ ਇਸ ਵੇਲੇ ਚਾਈਨਾ ਹੈਗੀ ਇਸ ਖਿੱਤੇ ਦੀ, ਇੱਕ ਵਪਾਰਕ ਤੌਰ ਤੇ ਵੀ। ਉੱਦਾਂ ਵੀ ਉਹ ਆਲੇ ਦੁਆਲੇ ਆਪਣੇ ਪੈਸੇ ਦੇ ਦੇ ਕੇ ਪਹਿਲਾਂ ਸ਼੍ਰੀ ਲੰਕਾ ਨੂੰ ਵੀ ਪੈਸੇ ਦਿੱਤੇ ਆ ਤੇ ਪਾਕਿਸਤਾਨ ਦਾ ਵੀ ਕੋਈ ਪੈਸੇ ਪੂਸੇ ਦੇ ਕੇ ਹੈਲਪ ਕਰਦੇ ਰਹਿੰਦੇ ਆ। ਸੋ ਹੋ ਸਕਦਾ ਬੰਗਲਾਦੇਸ਼ ਵੀ ਉਸੇ ਚੀਜ਼ ਦੇ ਵਿੱਚ ਇਹਨਾਂ ਦੇ ਅੜਿੱਕੇ ਆ ਰਿਹਾ ਹੋਊਗਾ ਕਿ ਸ਼ਾਇਦ ਕੋਈ ਸਾਡੀ ਇਹਦੇ ਹੈਲਪ ਵਗੈਰਾ ਕਰ।
ਜੇ ਅਸੀਂ ਚਾਈਨਾ ਦੀ ਗੱਲ ਕਰੀਏ, ਚਾਈਨਾ ਵਾਲੇ ਭੂਟਾਨ ਦੇ ਵਿੱਚ ਵੀ ਪੂਰੀ ਆਪਣੀ ਨਿਗਾਹ ਰੱਖਦੇ ਆ। ਪਿੱਛੇ ਜਿਹੇ ਇਹਨਾਂ ਨੇ ਨੇਪਾਲ ਦੇ ਵਿੱਚ ਵੀ ਇੱਕ ਆਪਣੀ ਰੇਲਵੇ ਲਾਈਨ ਬਣਾਉਣ ਜਾ ਰਹੇ ਆ। ਜੇ ਦੱਸਦਾ ਕਿ ਇਹ ਨੇਪਾਲ ਦੇ ਵਿੱਚ ਇਹਨਾਂ ਨੇ ਪੁਖਾਰਾ ਨਾਮ ਦੀ ਜਗ੍ਹਾ ਦੇ ਉੱਤੇ ਇੱਕ ਜਿਹੜਾ ਇਹ ਇੰਟਰਨੈਸ਼ਨਲ ਹਵਾਈ ਅੱਡਾ ਬਣਾਇਆ, ਉਹ ਵੀ ਚਾਈਨਾ ਵਾਲਿਆਂ ਦੀ ਮਦਦ ਦੇ ਨਾਲ ਹੀ ਬਣਿਆ। ਤੇ ਹੁਣ ਨੇਪਾਲ ਦੇ ਵਿੱਚ ਇੱਕ ਇਹਨਾਂ ਦਾ ਰੋਡ ਬਣ ਰਿਹਾ ਜਿੱਥੋਂ ਟ੍ਰੇਨ ਜਾਇਆ ਕਰੂਗੀ, ਟ੍ਰੇਨ ਦੇ ਨਾਲ ਹੀ ਜਾਣੀ ਕਿ ਚਾਈਨਾ ਨੂੰ ਲੋਕ ਜਾ ਸਕਦੇ ਆ ਨਾ। ਸੋ ਕਿਸੇ ਨਾ ਕਿਤੇ ਤਰ੍ਹਾਂ ਇਹ ਜਿਹੜੀਆਂ ਆਲੇ ਦੁਆਲੇ ਵਾਲੇ ਇਹ ਇਹ ਕੰਟਰੀਜ਼ ਹੈਗੀਆਂ ਇੰਡੀਆ ਦੀਆਂ, ਉਹਨਾਂ ਦਾ ਝੁਕਾਅ ਚਾਈਨਾ ਵਾਲੇ ਆਪਣੇ ਵੱਲੋਂ ਕਰਵਾ ਰਹੇ ਆ, ਜਾਂ ਪੈਸਾ ਦੇ ਕੇ ਜਾਂ ਉੱਥੇ ਕੋਈ ਡਿਵੈਲਪਮੈਂਟ ਵਾਲੀ ਕੋਈ ਉਹਨਾਂ ਨਾਲ ਗੱਲਬਾਤ ਕਰਕੇ ਕਿ ਅਸੀਂ ਤੁਹਾਡੀ ਡਿਵੈਲਪਮੈਂਟ ਕਰਾਂਗੇ। ਸੋ ਇਸ ਤਰ੍ਹਾਂ ਦੇ ਨਾਲ ਆਪਣੇ ਉਹ ਜਾਲ ਦੇ ਵਿੱਚ ਫਸਾ ਰਹੇ ਆ। ਪਰ ਜੇ ਅਸੀਂ ਗੱਲ ਕਰੀਏ ਚਾਈਨਾ ਵਾਲਿਆਂ ਦੀ ਜਿਹੜੀ ਨੀਤੀ ਹੈਗੀ ਆ, ਉਹ ਇਹ ਵਿਸਤਾਰ ਕਰਨ ਦੀ ਨੀਤੀ ਹੈਗੀ ਆ, ਹੋਰ ਜਿਹੜੇ ਛੋਟੇ ਮੋਟੀਆਂ ਕੰਟਰੀਜ਼ ਹੈਗੀਆਂ ਉਹਨਾਂ ਨੂੰ ਦੱਬਣ ਦੀ ਇਹ ਤਰ੍ਹਾਂ ਇੱਕ ਤਰ੍ਹਾਂ ਦੀ ਨੀਤੀ ਆ ਨਾ। ਅਕਸਾਈ ਚੀਨ ਦਾ ਜਿਹੜਾ ਏਰੀਆ ਇੰਡੀਆ ਦਾ, ਉੱਨੀ ਸੌ ਬਾਹਠ ਦੇ ਵਿੱਚ ਵੀ ਇਹਨਾਂ ਨੇ ਉੱਥੋਂ ਜਿਹੜਾ ਸੀਗਾ ਜਦੋਂ ਲੜਾਈ ਹੋਈ ਸੀ ਉਹਦੇ ਵਿੱਚ, ਅੱਜ ਤਾਈਂ ਇਹਨਾਂ ਦੇ ਕਬਜ਼ੇ ਦੇ ਵਿੱਚ ਹੈਗਾ। ਸੋ ਤਿੱਬਤ ਦੇਖ ਲਓ ਤੁਸੀਂ, ਹੌਲੀ ਹੌਲੀ ਕਰਕੇ ਇਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਇਹ ਚਾਈਨਾ ਦੇ ਵਿੱਚ ਹੀ ਮਿਲਾ ਲਿਆ ਤੇ ਅੱਜ ਕੱਲ੍ਹ ਤਾਂ ਇਹ ਨਕਸ਼ਿਆਂ ਦੇ ਵਿੱਚ ਵੀ ਤਿੱਬਤ ਦਿਖਾਣੋਂ ਹੀ ਦਿਖਣੋਂ ਹੀ ਹਟ ਗਿਆ ਕਿ ਇੱਕ ਤਰ੍ਹਾਂ ਨਾਲ ਉਹ ਚਾਈਨਾ ਦਾ ਹੀ ਹਿੱਸਾ ਹੁਣ ਸ਼ੋਅ ਹੋਣ ਲੱਗ ਪਿਆ। ਸੋ ਇਸ ਤਰ੍ਹਾਂ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਇਹ ਚਾਈਨਾ ਦੀਆਂ, ਤਰੱਕੀ ਕਰ ਰਿਹਾ, ਡਿਵੈਲਪਮੈਂਟ ਵੀ ਕਰ ਰਿਹਾ, ਫੌਜ ਵੱਲੋਂ ਵੀ ਪੂਰੇ ਇਸ ਵੇਲੇ ਇਹ ਸਕਸ਼ਮ ਹੈਗੇ ਆ ਤੇ ਇਸ ਵੇਲੇ ਜਿਹੜੀ ਵਰਲਡ ਦੀ ਪਾਵਰ ਹੈਗੀ ਆ ਅਮਰੀਕਾ ਉਹਨੂੰ ਪੂਰੀ ਟੱਕਰ ਦੇ ਰਿਹਾ। ਸੋ ਇਹਨਾਂ ਚੀਜ਼ਾਂ ਕਰਕੇ ਜਿਹੜੇ ਬਾਕੀ ਆਲੇ ਦੁਆਲੇ ਵਾਲੇ ਦੇਸ਼ ਹੈਗੇ ਆ ਇੰਡੀਆ ਦੇ, ਉੱਧਰ ਨੂੰ ਝੁਕਾਅ ਰੱਖ ਰਹੇ ਆ। ਵੈਸੇ ਇੰਡੀਆ ਵਾਲੇ ਵੀ ਅੰਦਰ ਖਾਤੀ ਉਹਨਾਂ ਨਾਲ ਝੁਕਾਅ ਰੱਖ ਰਹੇ ਆ। ਜਿੰਨਾ ਬਿਜ਼ਨਸ ਚਾਈਨਾ ਇੰਡੀਆ ਦੇ ਵਿੱਚ ਕਰਦਾ, ਉੱਥੇ ਕੋਈ ਹੋਰ ਕਿਤੇ ਉਹ ਜ਼ਿਆਦਾ ਕਰਦਾ ਨਹੀਂ ਹੋਣਾ, ਕਿਉਂਕਿ ਇੰਡੀਆ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਦੇ ਲਗਭਗ ਹੈਗੀ ਆ। ਪਰ ਫਿਲਹਾਲ ਜਿਹੜਾ ਆਪਣਾ ਮੇਨ ਟੌਪਿਕ ਸੀਗਾ ਕਿ ਬੰਗਲਾਦੇਸ਼ ਵਾਲਾ ਉੱਥੇ ਜਾ ਕੇ ਇੱਦਾਂ ਦੀਆਂ ਚੀਜ਼ਾਂ ਕਹਿ ਕੇ ਆਇਆ, ਸ਼ਾਇਦ ਉਹਨੂੰ ਕੋਈ ਉੱਥੇ ਵਾਅਦੇ ਹੋਏ ਹੋਊਗੇ ਕਿ ਅਸੀਂ ਤੁਹਾਡੇ ਆਹ ਡਿਵੈਲਪਮੈਂਟ ਕਰ ਦਿਆਂਗੇ ਜਾਂ ਕੁਛ ਵੀ ਹੈਗਾ, ਪਰ ਉਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ। ਫਿਲਹਾਲ ਇਹ ਆਪਣੀ ਖਬਰਸਾਰ ਸੀਗੀ। ਜੇਕਰ ਕੋਈ ਵਧੀਆ ਲੱਗੀ ਜਾਂ ਕੁਛ ਕਮੀ ਲੱਗੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਅੱਗੇ ਤੋਂ ਉਹਨੂੰ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।